Advocate Chandan Puri, member traffic adviser committee road safety Punjab ਵੱਲੋਂ ਸੈਮੀਨਾਰ ਲਗਾਇਆ। ਸਬ ਡਿਵੀਜ਼ਨ ਕਸਬਾ ਨਡਾਲਾ ਦੇ ਗੁਰੂ ਨਾਨਕ ਪ੍ਰੇਮ ਕਰਮਸਰ ਕਾਲਜ ਵਿਖੇ ਮਾਨਯੋਗ ਐਸਐਸਪੀ ਵਤਸਲਾ ਗੁਪਤਾ ਕਪੂਰਥਲਾ ਦੇ ਦਿਸ਼ਾ ਨਿਰਦੇਸ਼ਾਂ ਅਤੇ ਕਾਲਜ ਦੇ ਰੈੱਡ ਰਿਬਨ ਕਲੱਬ ਵੱਲੋਂ ਸੜਕੀ ਸੁਰੱਖਿਆ ਨਿਯਮਾਂ ਵਿਸ਼ੇ ਤੇ ਸਾਂਝੇ ਤੌਰ ਤੇ ਸੈਮੀਨਾਰ ਕਰਵਾਇਆ ਗਿਆ, ਜਿਸ ਵਿੱਚ ਐਡਵੋਕੇਟ ਚੰਦਨ ਪੁਰੀ, ਮੈਂਬਰ ਸੜਕੀ ਸੁਰੱਖਿਆ ਸਲਾਹਕਾਰ ਕਮੇਟੀ ਪੰਜਾਬ ਨੇ ਅਠਾਰਾਂ ਸਾਲ ਤੋਂ ਘੱਟ ਉਮਰ ਦੇ ਵਿਦਿਆਰਥੀਆਂ ਨੂੰ ਸੜਕੀ ਸੁਰੱਖਿਆ ਨਿਯਮਾਂ ਅਤੇ ਕਾਨੂੰਨਾਂ ਬਾਰੇ ਜਾਣੂ ਕਰਵਾਇਆ। ਪੁਰੀ ਨੇ ਦੱਸਿਆ ਕਿ ਅਠਾਰਾਂ ਸਾਲ ਤੋਂ ਘੱਟ ਉਮਰ ਵਾਲੇ ਦੇ ਮਾਂ-ਬਾਪ ਨੂੰ ਪੱਚੀ ਹਜ਼ਾਰ ਦਾ ਜੁਰਮਾਨਾ ਅਤੇ ਤਿੰਨ ਸਾਲ ਦੀ ਸਜ਼ਾ ਹੋਵੇਗੀ ਅਤੇ ਪੱਚੀ ਸਾਲ ਦੀ ਉਮਰ ਤੱਕ ਲਾਇਸੈਂਸ ਨਹੀਂ ਬਣੇਗਾ ਤੇ ਇੱਕ ਸਾਲ ਤੱਕ ਵਹੀਕਲ ਦੀ ਰਜਿਸਟ੍ਰੇਸ਼ਨ ਵੀ ਰੱਦ ਹੋਵੇਗੀ। ਇਸ ਤੋਂ ਇਲਾਵਾ traffic incharge sub division Bhulath A S I Sukhwinder Singh ਨੇ ਵਿਦਿਆਰਥੀਆਂ ਨੂੰ ਟ੍ਰਿਪਲ ਰਾਈਡਿੰਗ ਨਾ ਕਰਨ, ਦੋ ਪਹੀਆ ਵਾਹਨ ਤੇ ਡਰਾਈਵਿੰਗ ਕਰਦੇ ਸਮੇਂ ਹੈਲਮੇਟ ਪਹਿਨਣ ਅਤੇ ਸੜਕੀ ਨਿਯਮਾਂ ਦੀ ਸੁਚੱਜੇ ਢੰਗ ਨਾਲ ਪਾਲਣਾ ਕਰਨ ਲਈ ਪ੍ਰੇਰਿਤ ਕੀਤਾ। ਇਸ ਦੌਰਾਨ ਏਐਸਆਈ ਗੁਰਦੀਪ ਸਿੰਘ ਚਾਹਲ, ਏਐਸਆਈ ਚਰਨਜੀਤ ਸਿੰਘ, ਹੈੱਡ ਕਾਂਸਟੇਬਲ ਬਲਵਿੰਦਰ ਸਿੰਘ ਹਾਜ਼ਰ ਸੀ। ਇਹ ਸੈਮੀਨਾਰ ਕਾਲਜ ਪ੍ਰਿੰਸੀਪਲ ਪ੍ਰੋਫੈਸਰ ਜਗਬੀਰ ਸਿੰਘ ਭੁੱਲਰ ਦੀ ਅਗਵਾਈ ਅਤੇ red ribbon club incharge professor Amanpreet Rana ਦੀ ਅਗਵਾਈ ਹੇਠ ਕਰਵਾਇਆ ਗਿਆ। ਸਟੇਜ ਦਾ ਸੰਚਾਲਨ ਪ੍ਰੋਫੈਸਰ ਸਰਬਜੀਤ ਸਿੰਘ ਚੀਮਾ ਨੇ ਕੀਤਾ। ਉਪਰੰਤ ਆਏ ਹੋਏ ਮਹਿਮਾਨਾਂ ਦਾ ਡਾਕਟਰ ਰਣਜੀਤ ਕੌਰ ਨੇ ਧੰਨਵਾਦ ਕੀਤਾ ਅਤੇ ਮਹਿਮਾਨਾਂ ਨੂੰ ਕਾਲਜ ਵੱਲੋਂ ਯਾਦਗਾਰੀ ਚਿੰਨ੍ਹ ਦਿੱਤਾ ਗਿਆ। ਇਸ ਸਮੇਂ ਕਾਰਜਕਾਰੀ principal professor Navneet Kaur, doctor Navneet Singh, professor Malwinder Kaur, school coordinator Baljinder Kaur ਅਤੇ ਦਫ਼ਤਰ ਨਿਗਰਾਨ ਸਰਦਾਰ ਸੁਖਵਿੰਦਰ ਸਿੰਘ ਸਮੇਤ ਸਮੁੱਚਾ ਟੀਚਿੰਗ ਅਤੇ ਨਾਨ ਟੀਚਿੰਗ ਸਟਾਫ ਹਾਜ਼ਰ ਸਨ। ਪ੍ਰਿਆ ਸਿੱਧੂ ਦੀ ਵਿਸ਼ੇਸ਼ ਰਿਪੋਰਟ।
ਪਿਆਰੇ ਵਿਦਿਆਰਥੀਓ, ਤੁਹਾਡੀ ਤੁਹਾਡੇ ਪ੍ਰਤੀ ਚਿੰਤਾ ਹੈ ਸਰਕਾਰ ਨੂੰ, ਸਾ- ਸਾਡੇ ਟ੍ਰੈਫਿਕ ਡਿਪਾਰਟਮੈਂਟ ਨੂੰ। ਇਸੇ ਕਰਕੇ ਉਹ ਚਿੰਤਾ ਚਿੰਤਨ ਦਾ ਵਿਸ਼ਾ ਬਣੀ ਹੈ। ਇਸੇ ਕਰਕੇ ਚਿੰਤਨ ਹੋਇਆ ਹੈ ਤਾਂ ਕਿ ਤੁਸੀਂ ਰੂਲਸ ਨੂੰ ਸਮਝੋ ਵੀ, ਉਹਨਾਂ ਨੂੰ ਫੋਲੋ ਕਰੋ, ਤਾਂ ਕਿ ਤੁਹਾਡੀ ਤੁਹਾਡਾ ਜੀਵਨ ਵੀ ਸੁਰੱਖਿਅਤ ਰਵੇ ਤੇ ਤੁਹਾਡੇ ਨਾਲ ਸਾਰੇ ਜੁੜੇ ਹੋਏ ਵੀ ਉਹ ਵੀ ਖੁਸ਼ ਰਹਿਣ, ਅਸੀਂ ਵੀ ਤੇ ਤੁਹਾਡੇ ਪੇਰੈਂਟਸ ਵੀ। ਮੈਂ ਭਗਤ ਪੂਰਨ ਸਿੰਘ ਨੂੰ ਹੋਣਾਂ ਨੂੰ ਪੜ੍ਹ ਰਹੀ ਸੀ ਤੇ ਉਹ ਇੱਕ ਥਾਂ ਉਹਨਾਂ ਨੇ ਬੜੀ ਵਧੀਆ ਗੱਲ ਲਿਖੀ, ਸਾਂਝੀ ਕਰਨ ਵਾਲੀ ਹੈ। ਕਹਿੰਦੇ ਇਹ ਕਲਯੁੱਗ ਆਪਾਂ ਇਹਨੂੰ ਕਹਿੰਦੇ ਆ, ਇਹ ਕਲਯੁੱਗ ਨਹੀਂ ਹੈ, ਇਹ ਕਲਾ ਦਾ ਯੁੱਗ ਹੈ। ਕਲਾ ਮਤਲਬ ਮਸ਼ੀਨਰੀ। ਸਰਬਜੀਤ ਸਰ ਨੇ ਵੀ, ਸਾਡੇ ਧਾਮੀ ਸਰ ਨੇ ਵੀ, ਸਾਰਿਆਂ ਨੇ, ਚੰਦਰਪੁਰੀ ਸਰ ਨੇ ਵੀ, ਸਰ ਸੁਖਵਿੰਦਰ ਸਰ ਨੇ ਵੀ ਇਹ ਗੱਲ ਸਾਂਝੀ ਕੀਤੀ ਹੈ।
ਕਿ ਜਿੱਥੇ ਵਿਕਾਸ ਹੈ, ਜਿਹੜੀ ਚੀਜ਼ ਦਾ ਲਾਭ ਹੈ, ਉਹ ਲਾਭ ਦੇ ਨਾਲ ਨਾਲ ਬੱਚੇ ਨੁਕਸਾਨ ਵੀ ਜੁੜੇ ਹੁੰਦੇ ਨੇ। ਇਸ ਕਰਕੇ ਸਾਨੂੰ ਜੇ ਕਲਾ ਦਾ ਯੁੱਗ ਹੈ ਤਾਂ ਉਸ ਮਸ਼ੀਨਰੀ ਦੀ ਵਰਤੋਂ ਜਿਹੜੀ ਹੈ ਉਹ ਸਹੀ ਕਰਨੀ ਚਾਹੀਦੀ ਹੈ। ਵਾਕਿਆ ਕਈ ਵਾਰੀ ਸੜਕ ਦੇ ਉੱਤੇ ਆਈਏ ਤਾਂ ਇੰਨੀ ਤੇਜ਼ ਮੋਟਰਸਾਈਕਲ ਲੰਘਦੇ ਨੇ ਪਿੱਛੋਂ ਕਿ ਕਈ ਵਾਰੀ ਮਸਾਂ ਮਸਾਂ ਅਸੀਂ ਬਚ ਕੇ ਪਹੁੰਚਦੇ ਹਾਂ ਘਰਾਂ ਨੂੰ, ਅਤੇ ਬੜਾ ਫਿਕਰ ਹੁੰਦਾ ਅਤੇ ਫਿਰ ਚਿੰਤਾ ਵੀ ਹੁੰਦੀ ਕਿ ਪੇਰੈਂਟਸ ਕਿੱਦਾਂ ਦੇ ਹੋਣਗੇ ਜਿਹੜੇ ਆਪਣੇ ਛੋਟੇ ਛੋਟੇ ਬੱਚਿਆਂ ਨੂੰ ਤਿੰਨ ਤਿੰਨ ਸਵਾਰੀਆਂ ਕਰਨ ਲਈ ਅਲਾਓ ਕਰ ਦਿੰਦੇ ਨੇ, ਕਿਉਂਕਿ ਸਭ ਤੋਂ ਪਹਿਲਾ ਸਵਾਲ ਟੀਚਰਸ 'ਤੇ ਬਾਅਦ ਜਾਂਦਾ ਹੈ, ਪਹਿਲਾਂ ਪੇਰੈਂਟਸ 'ਤੇ ਜਾਂਦਾ ਕਿ ਅਸੀਂ ਕਿਹੜੇ ਘਰ ਤੋਂ ਆਏ ਹਾਂ। ਬਹੁਤ ਹੀ ਵਧੀਆ ਅਤੇ ਚੰਗੇ ਤਰੀਕੇ ਨਾਲ ਐਡਵੋਕੇਟ ਚੰਦਨ ਪੁਰੀ ਸਰ ਜਿਹੜੇ ਨੇ ਮੈਂਬਰ ਟਰੈਫਿਕ ਐਡਵਾਈਜ਼ਰੀ ਕਮੇਟੀ ਪੰਜਾਬ ਦੇ, ਉਹਨਾਂ ਨੇ ਆਪਣੇ ਵਿਚਾਰ ਪ੍ਰਗਟ ਕੀਤੇ ਨੇ। ਸਰ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਕਿ ਤੁਸੀਂ ਸਾਡੇ ਬੱਚਿਆਂ ਨੂੰ ਬਹੁਤ ਮੁੱਲਵਾਨ ਜਾਣਕਾਰੀ ਦਿੱਤੀ ਹੈ ਅਤੇ ਉਮੀਦ ਹੈ ਕਿ ਸਾਡੇ ਬੱਚੇ ਇਹਨਾਂ ਗੱਲਾਂ ਨੂੰ ਫੋਲੋ ਕਰਨਗੇ, ਆਪਣੇ ਪੱਲੇ ਨਾਲ ਬੰਨਣਗੇ ਅਤੇ ਆਪਣੀ ਜ਼ਿੰਦਗੀ 'ਚ ਕਾਮਯਾਬ ਹੋਣਗੇ। ਕੋਈ ਸਮੱਸਿਆ ਇਹਨਾਂ ਨੂੰ ਪਰਮਾਤਮਾ ਕਰੇ ਕਦੇ ਵੀ ਇਹਨਾਂ ਨੂੰ ਕਿਸੇ ਇੱਦਾਂ ਦੀ ਸਮੱਸਿਆ ਦਾ ਸਾਹਮਣਾ ਨਾ ਕਰਨਾ ਪਏ। ਇਸੇ ਤਰ੍ਹਾਂ ਸਰਦਾਰ ਏਐਸਆਈ ਸੁਖਵਿੰਦਰ ਸਿੰਘ ਜੀ ਜਿਹੜੇ ਇੰਚਾਰਜ ਨੇ, ਟਰੈਫਿਕ ਇੰਚਾਰਜ ਭੁਲੱਥ ਨੇ, ਇਹਨਾਂ ਨੇ ਬਹੁਤ ਵਧੀਆ ਸ਼ਬਦਾਂ ਦੇ ਨਾਲ ਬੱਚੇ ਤੁਹਾਨੂੰ ਦੱਸਿਆ ਹੈ ਕਿ ਚਲਾਨ ਜਿਹੜਾ ਏ ਉਹ ਕੱਟਿਆ ਜਾ ਸਕਦਾ ਹੈ। ਚਲਾਨ ਕੱਟਣ ਦਾ ਮਤਲਬ ਜਾਂ ਕਿਸੇ ਨੂੰ ਪੁਆਇੰਟ ਆਊਟ ਕਰਨ ਦਾ ਮਤਲਬ ਇਹ ਨਹੀਂ ਹੁੰਦਾ ਕਿ ਤੂੰ ਗੁਨਾਹਗਾਰ ਹੈ, ਉਹਦਾ ਮਤਲਬ ਹੁੰਦਾ ਕਿ ਇਹ ਗਲਤੀ ਅਸੀਂ ਦੁਬਾਰਾ ਨਹੀਂ ਕਰਨੀ, ਕਿਉਂਕਿ ਸਾਡਾ ਮਨੁੱਖੀ ਸੁਭਾਅ ਹੀ ਹੈ, ਜਿੰਨਾ ਚਿਰ ਸਾਨੂੰ ਟੋਕਿਆ ਨਾ ਜਾਏ, ਰੋਕਿਆ ਨਾ ਜਾਏ, ਸੋਚਦੇ ਹਾਂ ਕਿ ਨਹੀਂ ਜੀ ਇਹ ਨਿਯਮ ਹੈ ਹੀ ਨਹੀਂ। ਉਹ ਕਿਉਂਕਿ ਸਰਕਾਰ ਦੇਖੋ, ਆਪਾਂ ਆਪਣੇ ਘਰ ਚਲਾਉਂਦੇ ਹਾਂ ਤਾਂ ਕਿੰਨੀਆਂ ਚੀਜ਼ਾਂ ਫੋ ਸਾਨੂੰ ਦੇਖਣੀਆਂ ਪੈਂਦੀਆਂ। ਟਰੈਫਿਕ ਅੱਗੇ ਜਿੱਥੇ ਇੱਕ ਘਰ 'ਚ ਇੱਕ ਗੱਡੀ ਹੁੰਦੀ ਸੀ, ਅੱਜ ਦੋ ਦੋ ਤਿੰਨ ਤਿੰਨ ਖੜ੍ਹੇ ਹੋਏ ਵਹੀਕਲ। ਟਰੈਫਿਕ ਸਾਨੂੰ ਕਿੰਨੀ ਦੇਖਣੀ ਪੈਂਦੀ ਹੈ, ਉਹ ਸਾਰੇ ਟਰੈਫਿਕ ਨੂੰ ਟਰੈਫਿਕ ਕੰਟਰੋਲ ਬੋਰਡ ਜਿਹੜੇ ਨੇ ਜਾਂ ਕਮੇਟੀਆਂ ਜਿਹੜੀਆਂ ਨੇ ਸਰਕਾਰ ਨੇ ਦੇਖਣਾ ਹੁੰਦਾ। ਤਾਂ ਬੇਟੇ ਅਸੀਂ ਉਹਦੇ ਵਿੱਚ ਦੇਖਣਾ ਕਿ ਅਸੀਂ ਚੰਗੇ ਤਰੀਕੇ ਨਾਲ ਉਹਨਾਂ ਨੂੰ ਰੂਲਸ ਨੂੰ ਫੋਲੋ ਕਰੀਏ। ਬਹੁਤ ਬਹੁਤ ਸ਼ੁਕਰੀਆ ਸਰ ਤੁਸੀਂ ਇੱਥੇ ਆਏ। ਇਸ ਮੌਕੇ 'ਤੇ ਸੁਪਰਡੈਂਟ ਸਰ, ਸਮੂਹ ਸਟਾਫ ਮੈਂਬਰਾਂ ਨੂੰ ਅਤੇ ਪ੍ਰੋਫੈਸਰ ਸਰਬਜੀਤ ਅਤੇ ਸਪੈਸ਼ਲੀ thanks ਜਿਹੜਾ ਹੈ ਮੈਡਮ ਜਿਹੜੇ ਨੇ ਸਾਡੇ ਅਮਨਪ੍ਰੀਤ ਰਾਣਾ ਰੈੱਡ ਰਿਬਨ ਕਲੱਬ, ਉਹਨਾਂ ਦਾ ਧੰਨਵਾਦ, ਔਰ ਸਾਡੇ ਕਾਲਜੀਏਟ ਸਟਾਫ ਮੈਡਮ ਬਲਜਿੰਦਰ ਕੌਰ, ਉਹਨਾਂ ਦਾ ਧੰਨਵਾਦ। ਸਰ, ਮੈਂ ਦੱਸਣਾ ਚਾਹਾਂਗੀ ਕਿ ਅੱਜ ਸਾਡੇ ਪ੍ਰਿੰਸੀਪਲ ਸਰ ਜਿਹੜੇ ਨੇ ਉਹ ਛੁੱਟੀ 'ਤੇ ਨੇ ਕੁਝ ਕਾਰਨਾਂ ਕਰਕੇ, ਇਸ ਕਰਕੇ ਉਹਨਾਂ ਦੀ ਜਗ੍ਹਾ ਅਸੀਂ ਥੋੜ੍ਹੇ ਤੁਹਾਨੂੰ thanks ਜਿਹੜਾ ਤੁਸੀਂ ਕਬੂਲ ਕਰਨਾ। Thank you sir, thank you very much.
ਹੁਣ ਮੈਂ ਸਮੂਹ ਸਟਾਫ ਨੂੰ ਤੇ ਸੁਪਰੀਟੈਂਡੈਂਟ ਸਾਹਿਬ ਸਰਦਾਰ ਸੁਖਵਿੰਦਰ ਸਿੰਘ ਹੋਰਾਂ ਨੂੰ ਬੇਨਤੀ ਕਰਾਂਗਾ ਕਿ ਉਹ ਸਟੇਜ 'ਤੇ ਆਉਣ ਤੇ ਅੱਜ ਸਾਡੇ ਆਏ ਹੋਏ ਮਹਿਮਾਨਾਂ ਨੂੰ ਇੱਕ ਮੋਮੈਂਟੋ, ਇੱਕ ਸਨਮਾਨ ਚਿੰਨ੍ਹ ਦੇਣ। ਕਾਲਜ ਵੱਲੋਂ ਇੱਕ ਯਾਦਗਾਰੀ ਚਿੰਨ੍ਹ ਆਪ ਜੀ ਨੂੰ ਦਿੱਤਾ ਜਾਵੇਗਾ। ਮੈਂ ਸਮੂਹ ਸਟਾਫ ਨੂੰ ਬੇਨਤੀ ਕਰਦਾ ਕਿ ਪਹਿਲਾਂ ਉਹ ਸਟੇਜ ਦੇ ਸਾਹਮਣੇ ਆ ਜਾਣ ਤੇ ਨਾਲ ਹੀ ਮੈਂ ਸੱਦਾ ਦਿੰਦਾ ਵਾਂ ਐਡਵੋਕੇਟ ਚੰਦਨ ਪੁਰੀ ਜੀ ਨੂੰ, ਮੈਂਬਰ ਟ੍ਰੈਫਿਕ ਐਡਵਾਈਜ਼ਰੀ ਕਮੇਟੀ ਪੰਜਾਬ, ਕਿ ਉਹ ਵੀ ਸਟੇਜ ਤੇ ਆਉਣ ਤੇ ਸਾਡਾ ਇੱਕ ਸਨਮਾਨ ਚਿੰਨ੍ਹ ਜਿਹੜਾ ਉਹ ਹਾਸਲ ਕਰਨ।
ਵਕੀਲ ਸਾਹਿਬ, ਅੱਜ ਤੁਸੀਂ ਨਡਾਲਾ ਵਿੱਚ ਆਏ ਆ, ਕਾਲਜ ਵਿੱਚ ਕੋਈ ਸੈਮੀਨਾਰ ਲਾ ਰਹੇ ਆ, ਬੱਚਿਆਂ ਨੂੰ ਟਰੈਫਿਕ ਨਿਯਮਾਂ ਵਾਸਤੇ ਦੱਸਣਾ ਚਾਹੁੰਦੇ ਆ, ਉਹਦੇ ਵਿੱਚ ਕੀ ਕੀ ਰੂਲ ਦੱਸਣਾ ਚਾਹੁੰਦੇ ਤੁਸੀਂ?
ਸਰ, ਇਸ ਤਰ੍ਹਾਂ ਹੈਗਾ ਕਿ ਅੱਜ ਅਸੀਂ ਨਡਾਲਾ ਪਹੁੰਚੇ ਹਾਂ ਜੀ ਔਰ ਇਸ ਕਾਲਜ ਦੇ ਵਿੱਚ ਆ ਕੇ ਅੱਜ ਜਿਹੜਾ ਸਾਡਾ ਮੇਨ ਮੋਟਿਵ ਆ ਇੱਥੇ ਆਉਣ ਦਾ, ਉਹ ਇਹ ਹੈ ਕਿ ਜਿਹੜੇ ਲੇਟੈਸਟ ਜਿਹੜਾ ਲਾਅ ਆਇਆ, ਹਾਂਜੀ, ਵੈਸੇ ਤਾਂ ਉਹ ਸੈਕਸ਼ਨ ਜਿਹੜਾ ਅ, ਉਹਦੇ ਵਿੱਚ ਇੱਕ ਸੌ ਨੜਿਨਵੇਂ ਇਹ ਐਡ ਕੀਤਾ ਗਿਆ, ਉਹ ਸੰਨ ਦੋ ਹਜ਼ਾਰ ਉੱਨੀ ਦੇ ਵਿੱਚ ਇੱਕ ਸੋਧ ਹੋਈ ਸੀ, ਅਮੈਂਡਮੈਂਟ, ਔਰ ਉਹਦੇ ਤਹਿਤ ਇਹ ਉਦੋਂ ਐਡ ਹੋ ਗਿਆ ਸੀਗਾ, ਲੇਕਿਨ ਕਿਸੇ ਵਜ੍ਹਾ ਕਰਕੇ ਉਹਦੀ ਇੰਪਲੀਮੈਂਟੇਸ਼ਨ ਜਿਹੜੀ ਆ ਉਹ ਨਹੀਂ ਹੋ ਪਾਈ ਸੀ ਉਦੋਂ। ਲੇਕਿਨ ਅੱਜ ਉਹਨੂੰ ਇੰਪਲੀਮੈਂਟ ਕਰਨ ਵਾਸਤੇ ਜਿਹੜਾ ਵਾ ਉਹ ਜੰਗੀ ਪੱਧਰ ਦੇ ਉੱਪਰ ਤੁਸੀਂ ਦੇਖਿਆ ਹੋਣਾ ਕਿ ਹਰ ਪਾਸੇ ਜਿਹੜਾ ਇਹਦਾ ਪੂਰਾ ਪ੍ਰਚਾਰ ਹੋ ਰਿਹਾ ਔਰ ਉਸੇ ਲੜੀ ਦੇ ਤਹਿਤ ਅੱਜ ਅਸੀਂ ਇਸ ਨਡਾਲਾ ਕਾਲਜ ਦੇ ਵਿੱਚ ਵੀ ਆਏ ਹਾਂ। ਔਰ ਸਭ ਤੋਂ ਪਹਿਲਾਂ ਤਾਂ ਮੈਂ ਗੱਲ ਕਰਨ ਤੋਂ ਪਹਿਲਾਂ ਮੈਂ ਇਹਨਾਂ ਦਾ ਬੜਾ ਆਭਾਰੀ ਹਾਂ, ਐਡਮਿਨਿਸਟ੍ਰੇਸ਼ਨ ਦਾ, ਪ੍ਰਿੰਸੀਪਲ ਸਾਹਿਬ ਦਾ, ਪ੍ਰੋਫੈਸਰ ਸਾਹਿਬ ਦਾ, ਸਰਬਜੀਤ ਦਾ, ਕਿ ਜਿਨ੍ਹਾਂ ਨੇ ਸਾਨੂੰ ਇਹ ਮੌਕਾ ਦਿੱਤਾ ਕਿ ਅਸੀਂ ਅ, ਇੱਥੇ ਆ ਕੇ ਔਰ ਲੋਕਾਂ ਨੂੰ ਔਰ ਬੱਚਿਆਂ ਨੂੰ ਜਿਹੜਾ ਵਾ ਇਸ ਮੁਤੱਲਕ ਅਵੇਅਰ ਕਰੀਏ।
ਆਪਣੇ ਜਿਸ ਤਰ੍ਹਾਂ ਵਕੀਲ ਸਾਹਿਬ, ਜਿਸ ਤਰ੍ਹਾਂ ਅਠਾਰਾਂ ਸਾਲ ਤੋਂ ਛੋਟੇ ਬੱਚੇ, ਉਹ ਕਿਹੜਾ ਵਹੀਕਲ ਚਲਾ ਸਕਦੇ ਆ?
ਹਾਂ ਸਰ, ਇਹ ਤੁਹਾਡਾ ਬੜਾ ਹੀ ਅੱਛਾ ਸਵਾਲ ਆ, ਕਿਉਂਕਿ ਅਕਸਰ ਆਮ ਪਬਲਿਕ ਦੇ ਵਿੱਚ ਇਸ ਚੀਜ਼ ਨੂੰ ਲੈ ਕੇ ਬੜਾ ਕਨਫਿਊਜ਼ਨ ਆ। ਅੱਜ ਮੈਂ ਉਸ ਕਨਫਿਊਜ਼ਨ ਨੂੰ ਜਿਹੜਾ ਵਾ ਉਹ ਤੁਹਾਨੂੰ ਮੈਂ ਕੋਸ਼ਿਸ਼ ਕਰੂੰਗਾ ਕਿ ਬਿਲਕੁਲ ਐਕਸਪਲੇਨ ਕਰਕੇ ਦੱਸ ਦੇਵਾਂ ਕਿ ਕੌਣ ਚਲਾ ਸਕਦਾ, ਕੌਣ ਨਹੀਂ ਚਲਾ ਸਕਦਾ। ਉਹਦੇ ਵਿੱਚ ਇਸ ਤਰ੍ਹਾਂ ਹੈਗਾ ਜੀ, ਅਠਾਰਾਂ ਸਾਲ ਤੋਂ ਨੀਚੇ ਵਾਲਾ ਜਿਹੜਾ ਕੋਈ ਵੀ ਬੱਚਾ ਹੈਗਾ, ਜੁਵਨਾਈਲ ਹੈਗਾ, ਉਹ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਟੂ ਵੀਲਰ ਔਰ ਫੋਰ ਵੀਲਰ ਜਿਹੜਾ ਨਹੀਂ ਚਲਾ ਸਕਦਾ। ਚਲਾ ਕੀ ਸਕਦੇ ਆ? ਅਸੀਂ ਚਲਾ ਸਕਦੇ ਆ ਪੰਜਾਹ ਸੀਸੀ ਦਾ ਵਾਹੀਕਲ, ਲੇਕਿਨ ਉਹਦੇ ਵਾਸਤੇ ਸ਼ਰਤ ਇਹ ਆ ਕਿ ਜਿਹੜਾ ਜੁਵਨਾਈਲ, ਜਿਹੜਾ ਬੱਚਾ ਹੈਗਾ, ਉਹ ਜਦੋਂ ਉਹਦੀ ਸੋਲਾਂ ਸਾਲ ਦੀ ਏਜ ਉਹ ਕੰਪਲੀਟ ਕਰ ਲਊਗਾ, ਕਿਉਂਕਿ ਇਹ ਬਹੁਤ ਇੰਪੋਰਟੈਂਟ ਹੈ। ਕਈਆਂ ਨੂੰ ਇਹ ਇੰਪ੍ਰੈਸ਼ਨ ਹੈਗਾ ਕਿ ਮੈਂ ਸੋਲ੍ਹਵੇਂ ਤੇ ਚੜ੍ਹ ਗਿਆ ਤੇ ਮੈਂ ਲੀਗਲੀ ਜਿਹੜਾ ਵਾ ਆਥੋਰਾਈਜ਼ਡ ਹੋ ਗਿਆ ਕਿ ਮੈਂ ਜਿਹੜਾ ਵਾਹੀਕਲ ਆ ਉਹ ਚਲਾ ਲਵਾਂ ਪੰਜਾਹ ਸੀਸੀ ਵਾਲਾ। ਲੇਕਿਨ ਮੈਂ ਇੱਥੇ ਇਹ ਕੰਸੈਪਟ ਜਿਹੜਾ ਵਾ ਉਹ ਬਿਲਕੁਲ ਕਲੀਅਰ ਕਰ ਦੇਣਾ ਚਾਹੁੰਦਾ ਕਿ ਕਿਉਂਕਿ ਸੈਕਸ਼ਨ ਚਾਰ ਜਿਹੜਾ ਹੈਗਾ ਮੋਟਰ ਵਹੀਕਲ ਐਕਟ ਦਾ, ਉਹਦੇ ਵਿੱਚ ਉਹਨਾਂ ਨੇ ਕਲੀਅਰ ਕੱਟ ਲਿਖਿਆ, ਇਸ ਗੱਲ ਦਾ ਉਹਨਾਂ ਨੇ ਜ਼ਿਕਰ ਕੀਤਾ ਕਿ after attaining the age of sixteen, ਮਤਲਬ ਇਹ ਕਿ ਜਦੋਂ ਤੁਸੀਂ ਸੋਲਾਂ ਸਾਲ ਦੀ ਜਿਹੜੀ ਉਮਰ ਆ ਉਹ ਤੁਸੀਂ ਪ੍ਰੋਪਰ ਕੰਪਲੀਟ ਕਰ ਲਓਗੇ ਔਰ ਸਤਾਰ੍ਹਵੇਂ ਦੇ ਵਿੱਚ ਤੁਸੀਂ ਆਪਣਾ ਜਿਹੜਾ ਕਦਮ ਰੱਖ ਲਓ, ਚਾਹੇ ਫਿਰ ਉਸ ਤੋਂ ਇੱਕ ਦਿਨ ਹੀ ਉੱਪਰ ਕਿਉਂ ਨਾ ਹੋਵੇ, ਉਸ ਦਿਨ ਤੋਂ ਤੁਸੀਂ ਜਿਹੜਾ ਵਾ ਪੰਜਾਹ ਸੀਸੀ ਜਿਹੜਾ ਇੰਜਨ ਹੈਗਾ, ਜਿਹੜਾ ਕਿ ਅੱਜ ਕੱਲ੍ਹ ਇੱਕ ਇਲੈਕਟ੍ਰਿਕ ਵਾਹਨ ਆਉਂਦਾ, ਉਹ ਬੱਚੇ ਜਿਹੜੇ ਆ ਉਹ ਚਲਾ ਸਕਦੇ ਆ। ਅਦਰਵਾਈਜ਼ ਕੋਈ ਵੀ ਐਕਟਿਵਾ, ਕੋਈ ਐਕਸੈਸ, ਉਹ ਕੋਈ ਨਹੀਂ ਚਲਾ ਸਕਦੇ, ਕਿਉਂਕਿ ਉਹਨਾਂ ਦਾ ਜਿਹੜੀ ਹਾਰਸ ਪਾਵਰ ਹੈ ਉਹ ਇੱਕ ਸੌ ਦਸ ਸੀਸੀ ਹੈ।
ਹਾਂਜੀ ਸਰ, ਦੇਖਣ 'ਚ ਵੀ ਆ ਰਿਹਾ ਤੇ ਸੁਣਨ 'ਚ ਵੀ ਆ ਰਿਹਾ, ਕੁਝ ਸ਼ਰਾਰਤੀ ਅਨਸਰ, ਜਿੱਦਾਂ ਕਿ ਸਕੂਲਾਂ ਦੇ ਬੱਚੇ ਲਾ ਲਓ ਜਾਂ ਕੋਈ ਵੀ ਲਾ ਲਓ, ਪਟਾਕੇ ਬੜੇ ਮਰਾਉਂਦੇ ਬੁਲਟਾਂ ਦੇ, ਜਿੱਦਾਂ ਕਿ ਲੁੰਡੇ ਵੀ ਕਰਾਈ ਕਈ ਕਰਾਈ ਫਿਰਦੇ ਆ, ਉਹਨਾਂ ਵਾਸਤੇ ਕੀ ਹਦਾਇਤਾਂ ਤੁਹਾਡੇ ਵੱਲੋਂ?
ਉਹਨਾਂ ਵਾਸਤੇ ਸਰ ਇਹ ਆ, ਆਲਰੇਡੀ ਲਾਅ ਬਣਿਆ ਹੋਇਆ ਵਾ। ਪੁਲਿਸ ਜਿਹੜੀ ਟ੍ਰੈਫਿਕ ਪੁਲਿਸ ਆ, ਉਹ ਜਦੋਂ ਵੀ ਉਹਨਾਂ ਦੇ ਕੋਈ ਹੱਥੇ ਚੜ੍ਹਦਾ ਤੇ ਉਹ ਜਿਹੜੇ ਆ ਉਹਨੂੰ ਰੋਕਣ ਦੀ ਕੋਸ਼ਿਸ਼ ਕਰਦੇ ਆ।
ਔਰ ਉਹਦੇ ਵਾਸਤੇ ਉਹ ਆਲਰੇਡੀ ਉਪਰਾਲੇ ਚੱਲ ਰਹੇ ਆ, ਉਹਨਾਂ ਦੇ ਚਲਾਨ ਵੀ ਕੱਟੇ ਜਾਂਦੇ ਆ। ਔਰ ਕਈ ਥਾਂ ਤੁਸੀਂ ਦੇਖਿਆ ਹੋਣਾ ਵਾ ਕਿ ਉਹਦੇ ਵਿੱਚ ਜਿਹੜਾ ਵਾ ਬੁਲੇਟਸ ਦੇ ਜਿਹੜੇ ਸਲੈਂਸਰ ਲੈ ਕੇ ਉਹਨਾਂ ਨੂੰ ਡਿਮੋਲਿਸ਼ ਵੀ ਕੀਤਾ ਜਾਂਦਾ, ਉਹਨਾਂ ਨੂੰ ਜਿਹੜਾ ਵਾ ਉਹ ਤੋੜ ਦਿੱਤਾ ਜਾਂਦਾ।
ਤੇ ਨਾਲ ਉਹਨਾਂ ਤੇ ਕਾਰਵਾਈ ਵੀ ਕੀਤੀ ਜਾਏਗੀ ਜੇ ਕੋਈ ਇੱਦਾਂ ਦਾ ਸ਼ਰਾਰਤੀ ਅਨਸਰ ਜੇ ਪੁਲਿਸ ਦੇ ਕਾਬੂ ਆਉਂਦਾ ਤੇ?
ਬਿਲਕੁਲ ਹਾਂਜੀ, ਉਹਦੇ ਵਿੱਚ ਇਸ ਤਰ੍ਹਾਂ ਹੈਗਾ ਜੀ, ਉਹਦੇ ਵਿੱਚ ਕੋਈ ਇੱਦਾਂ ਦਾ ਪ੍ਰੋਵੀਜ਼ਨ ਨਹੀਂ ਹੈ ਕਿ ਉਹਨਾਂ ਨੂੰ ਮਤਲਬ ਜੇਲ੍ਹ ਭੇਜ ਦੇਣਾ, ਠੀਕ ਆ। ਉਹਦੇ ਵਿੱਚ ਜਿੱਦਾਂ ਚਲਾਨ ਹੁੰਦੇ ਆ ਆਮ, ਉਹਦੇ ਵਿੱਚ ਚਲਾਨ ਕੱਟ ਕੇ ਔਰ ਜਿਹੜੀ ਹੈ ਪੈਨਲਟੀ ਉਹਨੂੰ ਪਾ ਕੇ ਤੇ ਉਹ ਕਰ।
ਪੁਲਿਸ ਸਾਹਿਬ, ਜਿਹੜੇ ਕਾਨੂੰਨ ਨਵਾਂ ਚੱਲਿਆ, ਜਿਹੜੇ ਬੱਚੇ ਅਠਾਰਾਂ ਸਾਲ ਤੋਂ ਘੱਟ ਆ, ਉਹਨਾਂ ਦੇ ਪੇਰੈਂਟਸ ਵਿੱਚ ਜ਼ਿੰਮੇਵਾਰ ਹੈਗੇ ਆ, ਉਹਨਾਂ ਨੂੰ ਕੋਈ ਸਜ਼ਾ ਵਗੈਰਾ ਕਾਨੂੰਨ ਹੈ ਕੋਈ?
ਬਿਲਕੁਲ ਜੀ, ਇਹ ਸਾਰਾ ਕੰਸੈਪਟ ਹੀ ਇਹ ਹੈਗਾ ਵਾ ਕਿ ਸੈਕਸ਼ਨ ਇੱਕ ਸੌ ਨੜਿੰਨਵੇਂ ਏ ਜਿਹੜਾ ਵਾ ਉਹ ਇਹਦੇ ਵਿੱਚ ਐਡ ਕੀਤਾ ਗਿਆ। ਦੱਸਿਆ ਗਿਆ, ਜਿੱਦਾਂ ਕਿ ਮੈਂ ਤੁਹਾਨੂੰ ਦੱਸਿਆ ਕਿ ਸੋਧ ਹੋਇਆ ਸੀ ਦੋ ਹਜ਼ਾਰ ਉੱਨੀ ਦੇ ਵਿੱਚ, ਉਹਦੇ ਵਿੱਚ ਇੱਕ ਸੌ ਨੜਿੰਨਵੇਂ ਏ ਸੈਕਸ਼ਨ ਜਿਹੜਾ ਵਾ ਉਹਦੇ ਵਿੱਚ ਐਡ ਕੀਤਾ ਗਿਆ। ਉਹਦੇ ਮੁਤਾਬਕ ਜੇ ਕੋਈ ਵੀ ਬੱਚਾ ਜਿਹੜਾ ਵਾ ਉਹ ਜੁਵਨਾਈਲ ਜਿਹੜਾ ਅਠਾਰਾਂ ਸਾਲ ਤੋਂ ਘੱਟ ਹੈਗਾ, ਕੋਈ ਵੀ ਇੱਦਾਂ ਦਾ ਵਾਹੀਕਲ ਜਿਹੜਾ ਕਿ ਪੰਜਾਹ ਸੀਸੀ ਦਾ ਨਹੀਂ ਹੈਗਾ ਔਰ ਉਹ ਕੋਲ ਡਰਾਈਵਿੰਗ ਲਾਇਸੈਂਸ ਨਹੀਂ ਹੈਗਾ, ਜੇ ਉਹ ਚਲਾਉਂਦਾ ਫੜਿਆ ਜਾਂਦਾ ਤੇ ਉਹਦੇ ਪੇਰੈਂਟਸ ਨੂੰ ਪੇਰੈਂਟਸ ਨੂੰ ਤਿੰਨ ਸਾਲ ਦੀ ਜਿਹੜੀ ਆ ਉਹ ਸਜ਼ਾ ਹੋਵੇਗੀ ਔਰ ਪੱਚੀ ਹਜ਼ਾਰ ਰੁਪਇਆ ਜੁਰਮਾਨਾ। ਇਸ ਦੇ ਨਾਲ ਨਾਲ ਜਿਹੜਾ ਬੱਚਾ ਇਸ ਆਫੈਂਸ ਦੇ ਵਿੱਚ ਪਾਇਆ ਜਾਊਗਾ, ਉਹਦੇ ਅਗੇਂਸਟ ਜੁਵਨਾਈਲ ਜਸਟਿਸ ਐਕਟ ਦੇ ਅਧੀਨ ਵੀ ਕਾਰਵਾਈ ਹੋਊਗੀ। ਇੰਨਾ ਹੀ ਨਹੀਂ, ਉਸ ਬੱਚੇ ਦਾ ਜਿਹੜਾ ਡਰਾਈਵਿੰਗ ਲਾਇਸੈਂਸ ਆ ਉਹ ਪੱਚੀ ਸਾਲ ਦੀ ਉਮਰ ਤੱਕ ਜਿਹੜਾ ਵਾ ਉਹ ਨਹੀਂ ਬਣਾ ਪਾਊਗਾ, ਜਿਹੜਾ ਕਿ ਆਮ ਤੌਰ ਦੇ ਉੱਪਰ ਅਠਾਰਾਂ ਸਾਲ ਦੀ ਉਮਰ ਅਟੇਨ ਕਰਨ ਤੋਂ ਬਾਅਦ ਬੱਚਾ ਜਿਹੜਾ ਉਹ ਬਣਾ ਲੈਂਦਾ।
ਪੁਲਿਸ ਸਾਹਿਬ।
ਔਰ ਇਹਦੇ ਨਾਲ ਨਾਲ ਇੱਕ ਸਾਲ ਵਾਸਤੇ ਜਿਹੜਾ ਕਿ ਉਸ ਆਫੈਂਸ ਦੇ ਵਿੱਚ ਵਾਹੀਕਲ ਪਾਇਆ ਜਾਊਗਾ, ਉਹਦਾ ਜਿਹੜਾ ਇੱਕ ਸਾਲ ਵਾਸਤੇ ਰਜਿਸਟ੍ਰੇਸ਼ਨ ਸਰਟੀਫਿਕੇਟ ਤੱਕ ਰੱਦ ਕਰ ਦਿੱਤਾ ਜਾਏਗਾ। ਇੱਕ ਮੈਂ ਹੋਰ ਇਹ 'ਚ ਦੱਸਣਾ ਚਾਹੁੰਦਾ ਤੁਹਾਨੂੰ ਗੱਲ ਕਿ ਜਿਹੜੀ ਕਾਰਵਾਈ ਹੋਣੀ ਆ ਉਹ ਇਕੱਲੇ ਪੇਰੈਂਟਸ ਜਿਹੜੇ ਆ ਉਹੀ ਇਨਵੋਲਵ ਨਹੀਂ ਹੋਣੇ, ਕਿਉਂਕਿ ਕਈਆਂ ਨੇ ਇਹ ਵੀ ਕੰਸੈਪਟ ਜਿਹੜਾ ਵਾ ਉਹ ਆਉਂਦੇ ਆ, ਕੁਐਸਚਨਸ ਆਉਂਦੇ ਆ, ਲੋਕ ਸੋਸ਼ਲ ਮੀਡੀਆ 'ਤੇ ਪਾਉਂਦੇ ਆ। ਉਹਦੇ ਵਿੱਚ ਉਹਨਾਂ ਨੇ ਵਰਡ ਯੂਜ਼ ਕੀਤਾ ਵਾ ਇੱਕ ਸੌ ਨੜਿੰਨਵੇਂ ਏ ਦੇ ਵਿੱਚ ਗਾਰਡੀਅਨਸ। ਹੁਣ ਗਾਰਡੀਅਨਸ ਜਿਹੜੇ ਆ ਉਹ ਕੌਣ ਹੁੰਦੇ ਆ? ਗਾਰਡੀਅਨਸ ਜਿਹੜੇ ਆ ਦੋ ਤਰ੍ਹਾਂ ਦੇ ਆ, ਇੱਕ ਹੁੰਦੇ ਆ ਨੈਚੁਰਲ ਗਾਰਡੀਅਨ ਔਰ ਇੱਕ ਹੁੰਦੇ ਆ ਜਿਹਨਾਂ ਨੂੰ ਆਨਰੇਬਲ ਕੋਰਟ ਵਾਲਾ ਜਿਹੜਾ ਵਾ ਉਹ ਲੀਗਲਾਈਜ਼ ਲੀਗਲ ਤੌਰ ਦੇ ਉੱਪਰ ਗਾਰਡੀਅਨ ਅਪੁਆਇੰਟ ਕੀਤਾ ਜਾਂਦਾ। ਉਹ ਕੋਈ ਚਾਚਾ ਜੀ ਵੀ ਹੋ ਸਕਦੇ ਆ, ਕੋਈ ਤਾਇਆ ਜੀ ਵੀ ਹੋ ਸਕਦੇ, ਕੋਈ ਵੀ ਰਿਲੇਟਿਵ ਹੋ ਸਕਦਾ, ਠੀਕ ਹੈ ਜੀ, ਜਿਹਨੂੰ ਲੀਗਲੀ ਅਪੁਆਇੰਟ ਕੀਤਾ ਜਾਂਦਾ ਗਾਰਡੀਅਨ, ਉਹਨਾਂ ਦੇ ਖਿਲਾਫ। ਪਲੱਸ ਜੇ ਕੋਈ ਇੱਦਾਂ ਦਾ ਕੇਸ ਹੈ ਕਿ ਆਪਾਂ ਕਿਸੇ ਪੜੋਸੀ ਦੇ ਕੋਲੋਂ ਵਾਹੀਕਲ ਮੰਗ ਕੇ ਲੈ ਗਏ ਆ ਔਰ ਉਸ ਪੜੋਸੀ ਨੇ ਉਹ ਵਾਹੀਕਲ ਜਿਹੜਾ ਵਾ ਕਿਸੇ ਜੁਵਨਾਈਲ ਨੂੰ ਦੇ ਦਿੱਤਾ ਔਰ ਉਸ ਦੌਰਾਨੇ ਉਹ ਫੜਿਆ ਜਾਂਦਾ ਵਾ, ਤੇ ਜਿਹੜਾ ਫਿਰ ਉਸ ਟਾਈਮ ਉਸ ਗੱਡੀ ਦਾ ਓਨਰ ਹੋਊਗਾ, ਫਿਰ ਇਹ ਕਾਰਵਾਈ ਜਿਹੜੀ ਆ ਤਿੰਨ ਸਾਲ ਦੀ ਕੈਦ ਔਰ ਪੱਚੀ ਹਜ਼ਾਰ ਰੁਪਏ ਦਾ ਜੁਰਮਾਨਾ ਹੈਗਾ ਉਸ ਬੰਦੇ ਦੇ ਉੱਪਰ ਜਿਹੜਾ ਵਾ ਉਹ ਇੰਪਲੀਮੈਂਟ ਹੋਊਗਾ।
ਆਪਣੇ ਪੁਰੀ ਸਾਹਿਬ, ਅੱਜ ਤੱਕ ਕਿੰਨੇ ਸੈਮੀਨਾਰ ਲਾਤੇ ਤੁਸੀਂ ਟਰੈਫਿਕ ਵਾਸਤੇ?
ਵੈਸੇ ਅਦਰਵਾਈਜ਼ ਤਾਂ ਟ੍ਰੈਫਿਕ ਮੈਨੂੰ ਕੋਈ ਅੱਜ ਕਰੀਬ ਕੋਈ ਪੰਦਰਾਂ ਸਾਲ, ਸੋਲਾਂ ਸਾਲ ਹੋ ਚੱਲੇ ਆ, ਜ਼ਿਆਦਾ ਹੀ ਹੋ ਗਿਆ ਮੈਂ ਟਰੈਫਿਕ ਦੇ ਨਾਲ ਜੁੜਿਆ ਹਾਂ। ਲਗਾ ਤਾਂ ਕਾਫੀ ਦਿੱਤੇ ਆ, ਲੇਕਿਨ ਇਹ ਹੈ ਕਿ ਜਿਹੜਾ ਹੁਣ ਲੇਟੈਸਟ ਜਿਹੜਾ ਹੁਣ ਅਠਾਰਾਂ ਸਾਲ ਦਾ ਆਇਆ ਵਾ ਕੰਸੈਪਟ, ਇਹਦੇ ਵਾਸਤੇ ਅਸੀਂ ਕਾਫੀ ਜਿਹੜਾ ਵਾ ਉਹ ਪਿੰਡਾਂ ਦੇ ਵਿੱਚ ਵੀ, ਸ਼ਹਿਰਾਂ ਦੇ ਵਿੱਚ ਵੀ, ਸਕੂਲਾਂ ਦੇ ਵਿੱਚ ਵੀ, ਇੱਥੋਂ ਤੱਕ ਕਿ ਇਸ ਚੀਜ਼ ਨੂੰ ਸਪਰੈਡ ਕਰਨ ਵਾਸਤੇ ਅਸੀਂ ਇੰਨਾ ਕੀਤਾ ਕਿ ਅਸੀਂ ਮਾਈਕ ਲੈ ਕੇ ਅਤੇ ਮੈਂ ਖੁਦ ਜਾ ਕੇ ਰੋਡਸ ਦੇ ਉੱਪਰ ਇਹਦੀ ਮੈਂ ਮੁਨਾਦੀ ਤੱਕ ਕੀਤੀ ਆ, ਤਾਂ ਕਿ ਮੋਟਿਵ ਇੱਕੋ ਹੀ ਆ ਕਿ ਇਸ ਚੀਜ਼ ਨੂੰ ਸਪਰੈਡ ਕਰ ਦਈਏ ਲੋਕਾਂ ਤੱਕ, ਪੂਰਾ ਇਹ ਚੰਗੀ ਤਰ੍ਹਾਂ ਇਹ ਜਿਹੜਾ ਕੰਸੈਪਟ ਹੈਗਾ ਕਲੀਅਰ ਹੋ ਜਾਵੇ ਔਰ ਲੋਕ ਔਰ ਪੇਰੈਂਟਸ ਜਿਹੜੇ ਆ, ਬੱਚੇ ਜਿਹੜੇ ਆ, ਉਹਨੂੰ ਫੋਲੋ ਕਰਨ ਔਰ ਜਿਹੜੇ ਸੜਕੀ ਹਾਦਸੇ ਹੋ ਰਹੇ ਆ ਉਹਨਾਂ ਨੂੰ ਜਿਹੜਾ ਵਾ ਕਿਸੇ ਵੀ ਤਰੀਕੇ ਰੋਕਿਆ ਜਾਵੇ, ਜੋ ਕਿ ਅੱਜ ਇੱਕ।